ਨਾਲੇ ਜਿਹੜਾ ਕੁਛ ਤੈਥੋਂ ਨਹੀਂ ਨਾ ਹੋਇਆ, ਉਹ ਮੈਂ ਕਰਤਾ। ਰੂਮ 'ਚ ਕੱਪੜੇ ਚੇਂਜ ਕਰੀ ਜਾਂਦੀ ਆ ਉਹ, ਜਾਵੜਾ ਮਗਰ ਹੁਣ।
ਐਕਸ਼ਨ।
ਤੁਸੀਂ ਇੱਥੇ ਕੀ ਕਰ ਰਹੇ ਹੋ?
ਕੁਛ ਨਹੀਂ, ਮੈਂ ਤਾਂ ਇਹ ਦੇਖ ਰਿਹਾ ਸੀ ਪਸੰਦ ਮੇਰੀ ਘੈਂਟ। ਲੈ ਦੱਸ ਓਏ, ਹੁਣ ਕਿਉਂ ਮੂੰਹ ਸਿੱਟ ਰੱਖਿਆ? ਮੇਰੀ ਗੱਲ ਸੁਣ, ਉਹ ਡਾਕਟਰ ਤਾਂ ਕਮਲੇ ਹੁੰਦੇ ਆ ਯਾਰ, ਆਪਾਂ ਹੋਰ ਨੂੰ ਦਿਖਾ ਲਾਂਗੇ ਨਾਲੇ।
ਕਮਲੇ ਨਹੀਂ, ਕਮ ਸੇ ਕਮ ਅੱਗੇ ਉਮੀਦ ਤਾਂ ਸੀਗੀ ਵੀ ਕੋਈ ਟੈਸਟ ਕਰਵਾਵਾਂਗੇ, ਉਹਦੇ 'ਚ ਕੋਈ ਦਵਾਈ ਲੈ ਲਾਂਗੇ, ਕੋਈ ਹੱਲ ਹੋ ਜਾਊਗਾ। ਹੁਣ ਤਾਂ ਉਹ ਉਮੀਦ ਵੀ ਟੁੱਟ ਗਈ। ਡਾਕਟਰ ਨੇ ਸਾਫ਼-ਸਾਫ਼ ਮਨਾ ਕਰਤਾ ਵੀ ਤੁਸੀਂ ਕਦੇ ਵੀ ਮਾਂ ਨਹੀਂ ਬਣ ਸਕਦੀ। ਤੂੰ ਮੇਰੇ 'ਚ ਪ੍ਰੋਬਲਮ ਹੀ ਐਡੀ ਦੱਸਤੀ ਜਿਹਦਾ ਕੋਈ ਹੱਲ ਹੀ ਨਹੀਂ ਹੈਗਾ।
ਓਏ ਮੇਰੀ ਗੱਲ ਸੁਣ, ਦੁਨੀਆ ਤੇ ਇੱਕੋ ਹੀ ਡਾਕਟਰ ਹੈਗਾ, ਹੋਰ ਡਾਕਟਰ ਬਥੇਰੇ ਨੇ, ਆਪਾਂ ਹੋਰ ਨੂੰ ਦਿਖਾ ਲਾਂਗੇ।
ਆਪਾਂ ਡਾਕਟਰ ਛੱਡਿਆ ਵੀ ਕਿਹੜਾ? ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਮੈਂ ਤਾਂ ਐਂ ਕਹਿੰਦੀ ਆ ਤੁਹਾਨੂੰ, ਦੇਖੋ ਆਪਣੇ ਕੋਲ ਨਾ ਹੁਣ ਦੋ ਹੀ ਹੱਲ ਨੇ, ਜਾਂ ਤਾਂ ਬੱਚਾ ਗੋਦ ਲੈਣਾ ਤੇ ਜਾਂ ਫਿਰ।
ਕੀ ਮਤਲਬ?
ਭਾਬੀ,
ਹਾਂ ਕੁਲਦੀਪ।
ਰੋਟੀ ਬਣੀ ਨਹੀਂ?
ਬਸ ਬਣੀ ਜਾਂਦੀ ਆ।
ਆਪ ਮੂੰਹ ਐ ਜਗ੍ਹਾ ਤੋਂ ਕਰਿਆ ਭਾਬੀ?
ਬਸ ਕੁਛ ਨਹੀਂ, ਉਹ ਤਾਂ ਹੋਈ।
ਬਾਈ ਨੇ ਤਾਂ ਨਹੀਂ ਕੁਛ ਕਹਿਤਾ?
ਨਾ ਨਾ ਕੁਲਦੀਪ, ਹੁਣੇ ਮੈਨੂੰ ਕੀ ਕਹਿਣਾ, ਉਹ ਤੇ ਕਿੰਨਾ ਕਰਦੇ ਨੇ ਮੇਰਾ ਤੈਨੂੰ ਪਤਾ ਹੈ। ਬਸ ਵੈਸੇ ਹੀ।
ਜਾਏ ਤੁਸੀਂ ਕਿੱਥੇ ਜਾ ਕੇ ਆਉਣਾ ਸੀਗਾ?
ਹਾਂ ਹਾਂ, ਅਸੀਂ ਜਾਏ।
ਅੱਛਾ ਠੀਕ ਹੈ।
ਹਮ, ਤੂੰ ਕਿਤੇ ਜਾ ਰਿਹਾ? ਤਿਆਰ ਹੋਇਆ ਬੈਠਾ।
ਮੈਂ ਜਾਣਾ ਸੀਗਾ ਭਾਬੀ, ਤਾਂ ਹੀ ਕਹਿੰਦਾ ਤੁਹਾਨੂੰ, ਘਰੇ ਵਿਹਲਾ ਬੈਠਾ ਰਹਿਣਾ, ਮੈਂ ਕਿਹਾ ਚੱਲ ਕੋਈ ਬਾਜ਼ਾਰ 'ਚ ਜਾ ਕੇ ਕੋਈ ਕੰਮ ਧੰਦਾ ਦੇਖ ਲੈਣਾ।
ਹਾਂ ਹਾਂ, ਨਾਲੇ ਬੰਦੇ ਦਾ ਦਿਲ ਲੱਗਿਆ ਰਹਿੰਦਾ। ਬਸ ਕੋਈ ਨਾ, ਮੈਂ ਰੋਟੀ ਲੈ ਕੇ ਆਉਣੀ ਆ, ਤੂੰ ਬੈਠ।
ਹੂੰ, ਠੀਕ ਹੈ ਭਾਬੀ।
ਮੇਰੀ ਗੱਲ ਸੁਣੋ, ਦੇਖੀ ਤੁਸੀਂ ਤਾਂ ਫੋਨ ਤੇ ਲੱਗੇ ਪਏ ਹੋ, ਕੋਈ ਇਹਦਾ ਹੱਲ ਕਰ ਦੋ। ਸਾਰਾ ਦਿਨ ਮੇਰਾ ਦਿਮਾਗ ਖਾਂਦਾ ਰਹਿੰਦਾ, ਭਾਬੀ ਰੋਟੀ ਬਣਾ ਦੇ, ਭਾਬੀ ਆਹ ਦੇ ਦੇ, ਭਾਬੀ ਮੇਰੇ ਕੱਪੜੇ ਦੇ ਦੇ, ਭਾਬੀ। ਮੈਂ ਕੀ ਕਰਾਂ ਸਾਰਾ ਦਿਨ, ਮੈਂ ਆਪ ਥੱਕ ਜਾਂਦੀ ਆ।
ਉਹ ਯਾਰ ਹੁਣ ਮੈਂ ਇਹਦਾ ਕੀ ਹੱਲ ਕਰਾਂ? ਨਾਲੇ ਏਡੀ ਛੇਤੀ ਇਹਨੂੰ ਕਿੱਥੇ ਵਿਆਹ ਦਾ, ਕੋਈ ਰਿਸ਼ਤਾ ਮਿਲੇ ਤਾਂ ਸਹੀ ਆਪਾਂ ਨੂੰ।
ਮੈਂ ਜੇ ਤੁਸੀਂ ਕਹੋ ਮੈਂ ਕਰਾਂ ਕੋਈ ਇਹਦਾ ਹੱਲ?
ਲੈ ਏਦੂ ਵਧੀਆ ਕੀ ਹੈ ਫਿਰ?
ਮੈਂ ਮੰਮੀ ਨੂੰ ਫੋਨ ਕਰਦੀ ਆ, ਕੋਈ ਨਾ ਕੋਈ ਮੰਮੀ ਲੱਭ ਦੂਗੀ ਪਿੰਡ ਤੋਂ, ਕੋਈ ਅਨਪੜ੍ਹ ਜਿਹੀ ਲੈ ਆਉਣੇ ਆ। ਨਾਲੇ ਤਾਂ ਕੰਮ ਕਾਰ ਦਾ ਸੌਖਾ ਹੋ ਜਾਊਗਾ ਆਪਾਂ ਨੂੰ, ਨਾਲੇ ਐਵੇਂ ਕੱਲ੍ਹ ਨੂੰ ਵੰਡ ਵੰਡਾਈਏ ਦੀ ਟੈਨਸ਼ਨ ਨਹੀਂ ਰਹਿਣੀ, ਹਿਸਾਬ ਕਿਤਾਬ ਦੀ ਨਹੀਂ ਰਹਿਣੀ ਵੀ ਪੁੱਛਾਂ। ਜੇ ਕੋਈ ਪੜ੍ਹੀ ਲਿਖੀ ਹੋਊਗੀ ਤਾਂ ਵੱਧ ਪੁੱਛੂ, ਤੈਨੂੰ ਪਤਾ ਹੀ ਹੈ। ਇਹ ਤਾਂ ਹੁੰਦਾ ਹੈ, ਫਿਰ ਵੀ ਮਾਰਿਆ ਕੁੱਟਿਆ ਮਗਰ ਲੱਗ ਜਾਂਦਾ ਆਪਣੇ।
ਫਿਰ ਐਂ ਕਰ, ਤੂੰ ਕੁੜੀ ਲੱਭ, ਇਹਨੂੰ ਤਾਂ ਮੈਂ ਆਪੇ ਮਨਾ ਲੂੰਗਾ, ਇਹ ਆਪਣੇ ਤੋਂ ਬਾਹਰ ਨਹੀਂ। ਤੇ ਬਸ ਕੁੜੀ ਐਸੀ ਲੱਭ ਲਈ ਤੂੰ ਜਿਹੜੀ ਤੇਰੇ ਕਹਿਣੇ ਚੋਂ ਬਾਹਰ ਨਾ ਹੋਵੇ।
ਮੈਂ ਕਹਿੰਦੀ ਆ ਕੁੜੀ ਆਪਣੇ ਇਸ਼ਾਰਿਆਂ ਤੇ ਨੱਚਿਆ ਕਰੂਗੀ। ਨਾਲੇ ਤਾਂ ਮੈਂ ਕਹਿੰਦੀ ਸੀ ਮੈਂ ਦੋ ਦਿਨ ਲਾ ਆਉਂਗੀ, ਮੈਂ ਕੱਲ੍ਹ ਨੂੰ ਚਲੀ ਜਾਂਦੀ ਆ ਤੇ ਨਾਲੇ ਮੈਂ ਕੋਈ ਕੁੜੀ ਵੇਖ ਆਉਂਗੀ ਇਹਦੇ ਵਾਸਤੇ, ਠੀਕ ਨੀ?
ਹਾਂ ਠੀਕ ਹੈ।
ਤੇ ਰੋਟੀ ਲਿਆਦਾ ਤੁਹਾਨੂੰ ਪਾ ਕੇ?
ਦੇਖ ਕੁਲਦੀਪ, ਤੈਨੂੰ ਵੀ ਪਤਾ ਹੀ ਆ ਵੀ ਮੰਮੀ ਡੈਡੀ ਤੋਂ ਬਾਅਦ ਮੈਂ ਤੈਨੂੰ ਕਿੰਨੀ ਔਖਾ ਨਾਲ ਪਾਲਿਆ ਆ। ਵਿਆਹ ਤਾਂ ਮੇਰਾ ਹੁਣੀ ਹੋਇਆ ਨਾ, ਪਹਿਲਾਂ ਮੈਂ ਤੈਨੂੰ ਇਕੱਲੇ ਨਹੀਂ ਸਾਂਭਿਆ। ਤੂੰ ਹੁਣ ਦੇਖ ਲੈ, ਘਰ ਦੇ ਕੰਮ, ਉੱਤੋਂ ਤੈਨੂੰ ਸਾਂਭਣਾ, ਫਿਰ ਰਿਸ਼ਤੇਦਾਰੀਆਂ 'ਚ ਵੀ ਦੇਖਣਾ। ਮੈਂ ਤੈਨੂੰ ਹੁਣ ਐ ਕਹਿੰਦਾ ਸੀ
ਹਾਂਜੀ ਬਾਈ।
ਵੀ ਦੇਖ, ਤੇਰੀ ਉਮਰ ਵੀ ਹੋ ਰਹੀ ਹੈ ਵਿਆਹ ਦੀ,
ਠੀਕ ਹੈ ਬਾਈ।
ਕਿਉਂ ਨਾ ਆਪਾਂ ਤੇਰਾ ਵਿਆਹ ਕਰ ਦਈਏ? ਹੁਣ ਤਾਂ ਤੇਰੀ ਪੜ੍ਹਾਈ ਵੀ ਪੂਰੀ ਹੋ ਗਈ ਨਾ।
ਹੈਂ, ਬਾਈ ਵਿਆਹ ਤਾਂ ਪਰ
ਉਹ ਯਾਰ ਪਰਪੁਰ ਕੀ ਆ, ਵਿਆਹ ਤਾਂ ਅੱਜ ਵੀ ਕਰਾਉਣਾ, ਸਾਲ ਨੂੰ ਵੀ ਕਰਾਉਣਾ, ਤੇ ਕਰਾ ਲਾ ਨਾ ਹੁਣ।
ਨਹੀਂ,
ਨਾਲੇ ਮੇਰੀ ਗੱਲ ਸੁਣ, ਆ ਤੇਰੀ ਭਾਬੀ ਦਾ ਵੀ ਜੀ ਲੱਗ ਜਾ ਕਰੂ, ਹੁਣ ਘਰੇ ਇਕੱਲੀ ਰਹਿ ਜਾਂਦੀ ਆ। ਤੂੰ ਪੜਨ ਵਗ ਜਾਂਦਾ ਸੀ, ਮੈਂ ਕੰਮ ਤੇ ਵਗ ਜਾਂਦਾ।
ਪਰ ਬਾਈ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀ ਮੈਂ।
ਉਹ ਯਾਰ ਗੱਲਾਂ ਗੁੱਲਾਂ ਕਰਨ ਵਾਸਤੇ ਵਾਧੂ ਟਾਈਮ ਪਿਆ। ਇੱਕ ਤਾਂ ਮੈਂ ਅੱਜ ਕੰਮ ਤੋਂ ਲੇਟ ਹੋ ਰਿਹਾ, ਮੈਂ ਤਾਂ ਕੱਲ੍ਹ ਦਾ ਸੋਚੀ ਜਾਂਦਾ ਸੀ ਵੀ ਤੇਰੇ ਨਾਲ ਗੱਲ ਕਰਾਂ, ਤਾਂ ਹੀ ਤਾਂ ਤੈਨੂੰ ਮੈਂ ਰੋਕਿਆ ਗਾ। ਤੇ ਮੈਂ ਤੈਨੂੰ ਹੋਰ ਐ ਕਹਿੰਦਾ ਸੀ ਵੀ ਮੈਂ ਤੇਰੇ ਵਾਸਤੇ ਰਿਸ਼ਤਾ ਦੇਖਣ ਲੱਗ ਰਿਹਾ, ਤੂੰ ਮਾੜਾ ਮੋਟਾ ਕੋਈ ਕੰਮ ਧੰਦਾ ਦੇਖ ਲੈ, ਕਿਉਂਕਿ ਕੁੜੀ ਵਾਲਿਆਂ ਨੂੰ ਵੀ ਤਾਂ ਆਪਾਂ ਫਿਰ ਕਹਿੰਦੇ ਹੋ ਜਾਈਏ ਨਾ ਵੀ ਸਾਡਾ ਮੁੰਡਾ ਕੰਮ ਕਾਰ ਕਰਦਾ।
ਠੀਕ ਆ ਬਾਈ, ਮੈਂ ਦੇਖ ਲੈਣਾ ਕੰਮ ਕਰ,
ਹਾਂ ਠੀਕ ਹੈ ਨਾ, ਹੁਣ ਮੈਂ ਜਾਨਾ ਗਾ।
ਪਰ ਬਾਈ ਮੈਂ ਗੱਲ ਕਰਨੀ ਸੀ।
ਉਹ ਯਾਰ ਕਰ ਲਾਂਗੇ ਗੱਲ, ਇੱਥੇ ਹੀ ਆਂਗੇ ਆਪਾਂ, ਹੱਥ ਨਹੀਂ ਕਰ ਕਰਾਂਗੇ। ਚੰਗਾ।
ਠੀਕ ਹੈ ਬਾਈ,
ਹਾਂ।
ਠੀਕ। ਲੈ ਬਾਈ ਨੂੰ ਕਿਵੇਂ ਸਮਝਾਵਾਂ ਯਾਰ, ਮੈਂ ਕੀ ਗੱਲ ਕਰਨੀ ਉਹਦੇ ਨਾਲ। ਚੱਲ ਕੋਈ ਨਹੀਂ, ਸ਼ਾਮ ਨੂੰ ਮਿਲਾਂਗੇ ਤਾਂ ਸਹੀ, ਉਹਦੀ ਕਰ ਲਾਂਗੇ ਗੱਲ। ਬਾਈ, ਬਾਈ, ਭਾਬੀ, ਲੱਗਦਾ ਹੈ ਨਹੀਂ ਘਰੇ ਕੋਈ।
ਬੇ ਹਾਂ, ਇਹ ਕੌਣ ਹੈ?
ਭਾਬੀ ਮੈਂ ਵਿਆਹ ਕਰਾ ਲਿਆ ਤੇ ਇਹ ਪੀਤੂ ਹੈ, ਤੇ ਮੇਰੇ ਨਾਲ ਨਾ ਕਾਲਜ 'ਚ ਪੜ੍ਹਦੀ ਹੁੰਦੀ ਸੀ।
ਇਹ ਭਾਬੀ,
ਨਾ ਤੂੰ ਸਾਡੇ ਪੁੱਛੇ ਬਿਨਾਂ ਹੀ ਕਰਾ ਲਿਆ ਵਿਆਹ? ਇੱਕ ਵਾਰੀ ਸਾਨੂੰ ਪੁੱਛ ਤਾਂ ਲੈਂਦਾ, ਮਾੜਾ ਮੋਟਾ ਸੋਚ ਤਾਂ ਲੈਂਦਾ। ਕੀ ਕਮੀ ਛੱਡੀ ਸੀ ਤੇਰੀ ਪਰਵਰਿਸ਼ 'ਚ? ਅਸੀਂ ਹਰ ਇੱਕ ਫਰਜ਼ ਨਿਭਾਇਆ। ਕਿੰਨੇ ਚਾਅ ਸੀ ਮੇਰੇ, ਸਾਰੇ ਰੋਲ ਕੇ ਰੱਖਤੇ। ਆ ਸੁਣਦੇ ਹੋ? ਬਾਹਰ ਨਿਕਲ ਕੇ ਵੇਖੋ, ਚੜਾ ਤਾ ਇਹਨੇ ਤਾਂ ਚੰਦ।
ਉਹ ਕੀ ਹੋ ਗਿਆ?
ਦੇਖ ਲਾ, ਵਿਆਹ ਕਰਾ ਲਿਆ, ਤੇਰੇ ਕੁਛ ਲੱਗਦੇ ਨੇ। ਆਪਾਂ ਨੂੰ ਵਿਆਹ ਕਰਾ ਲਿਆ, ਨਾਲ ਪੜਦੀ ਸੀ।
ਕੀ ਕਿਹਾ?
ਲੈ ਮੈਨੂੰ ਤਾਂ ਹਲੇ ਨਾ ਤੇਰਾ ਭਰਾ ਮੇਰੇ ਪੇਕੀ ਭੇਜ ਰਿਹਾ ਸੀ, ਤਿਆਰ ਹੋਈ ਬੈਠੀ ਸੀ, ਤੇਰੇ ਵਾਸਤੇ ਕੁੜੀ ਵੇਖਣ ਜਾਂਦੀ ਸੀ। ਸਾਰੇ ਅਰਮਾਨਾਂ ਤੇ ਪਾਣੀ ਫੇਰਤਾ।
ਮੇਰੀ ਗੱਲ ਸੁਣ ਕੁਲਦੀਪ, ਜੇ ਤੂੰ ਇਹ ਕੋਈ ਮਜ਼ਾਕ ਕਰਦਾ ਨਾ ਸਾਡੇ ਨਾਲ ਤਾਂ ਇੱਥੇ ਹੀ ਬੰਦ ਕਰ ਦੇ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਸਾਹਮਣੇ ਕੁੜੀ ਖੜੀ ਐ, ਚੂੜਾ ਪਾਇਆ ਹੋਇਆ ਉਹਦੇ, ਵਿਆਹ ਹੀ ਕਰਾਇਆ, ਇਹ ਕੀ ਮਜ਼ਾਕ ਵਾ?
ਬਾਈ, ਮੈਂ ਕੋਰਟ ਮੈਰਿਜ ਕਰਾਈ ਆ, ਨਾਲੇ ਇਹ ਕੁੜੀ ਨੂੰ ਨਾ ਮੈਂ ਤਿੰਨ ਸਾਲ ਤੋਂ ਜਾਣਦਾ, ਤੇ ਬਾਕੀ ਇਹਦੇ ਨਾਲ ਮੈਂ ਜਿਹੜਾ ਵਾਅਦਾ ਕੀਤਾ ਸੀ ਉਹ ਅੱਜ ਮੈਂ ਪੂਰਾ ਕਰ ਲਿਆ।
ਸ਼ਾਬਾਸ਼ ਏ ਬਾਈ, ਬਹੁਤ ਸੋਹਣਾ ਕੰਮ ਕੀਤਾ ਤਾ ਤੇ ਬਹੁਤ ਸੋਹਣਾ ਫਲ ਦਿੱਤਾ ਤਾ ਸਾਨੂੰ ਤੇਰੀ ਪਰਵਰਿਸ਼ ਦਾ। ਓਏ ਗੱਲਾਂ ਕਹਿਣ ਤੋਂ ਪਹਿਲਾਂ ਤੂੰ ਮਰ ਕਿਉਂ ਨਹੀਂ ਗਿਆ? ਤੂੰ ਜਮੀ ਨਹੀਂ ਸੋਚਿਆ ਸਾਡੇ ਬਾਰੇ? ਮਾਂ ਪਿਓ ਤੋਂ ਬਿਨਾਂ ਤੈਨੂੰ ਪਾਲਿਆ ਸੀ।
ਨਾਲੇ ਇਹਦੇ ਨਾਲ ਵਾਅਦਾ ਕੀਤਾ ਤਾਂ ਤੈਨੂੰ ਯਾਦ ਰਹਿ ਗਿਆ, ਤੇ ਸਾਡੇ ਨਾਲ ਵਾਅਦੇ ਕੀਤੇ ਉਹਨਾਂ ਦਾ ਕੋਈ ਮੁੱਲ ਨਹੀਂ।
ਹਾਂ,
ਉਹ ਭਾਬੀ, ਮੈਂ ਤਾਂ ਬਾਈ ਨੂੰ ਕਹਿੰਦਾ ਸੀ, ਪਰ ਬਾਈ ਨੇ ਮੇਰੀ ਗੱਲ ਹੀ ਨਹੀਂ ਸੁਣੀ।
ਉਹ ਬੱਸ ਕਰ, ਕਿਉਂ ਆਪਦੀਆਂ ਗਲਤੀਆਂ ਤੇ ਪਰਦੇ ਪਾਉਣਾਗਾ? ਮੇਰੇ ਨਾਲ ਕੀ ਗੱਲ ਹੋਈ ਆ ਤੇਰੀ, ਦੱਸ ਮੈਨੂੰ।
ਹੌਲੀ ਬੋਲੋ, ਆਂਢ ਗੁਆਂਢ ਸੌ ਦੇਖਦਾ, ਅੰਦਰ ਬੈਠ ਕੇ ਗੱਲ ਕਰ ਲਓ।
ਦੇਖੂਗਾ ਹੀ ਹੁਣ ਤਾਂ, ਜਲੂਸ ਤਾਂ ਕਢਾਤਾ ਇਹਨੇ।
ਚੱਲ ਤੁਸੀਂ ਅੰਦਰ ਚਲੋ।
ਹਲੇ ਕੀ ਪਤਾ ਕਿੱਥੇ ਕਿੱਥੇ ਗੱਲ ਕਰਕੇ ਆਇਆ ਹੋਣਾ ਇਹ।
ਕੋਈ ਗੱਲ ਨਹੀਂ, ਅੰਦਰ ਚੱਲੋ। ਚੱਲ ਹੁਣ ਅੰਦਰ ਜਾ ਕੇ ਗੱਲ ਕਰ ਉਹਦੇ ਨਾਲ। ਨਾ ਤੈਨੂੰ ਸ਼ਰਮ ਨਹੀਂ ਆਈ ਹੈਗੀ? ਮਾੜਾ ਮੋਟਾ ਉਹਦੇ ਮਾਪਿਓ ਦਾ ਖਿਆਲ ਕਰ ਲੈਂਦੀ, ਆਈਂ ਚੱਕ ਕੇ ਮੂੰਹ ਆ ਗਈ। ਚੱਲ ਛੱਡ, ਜੋ ਹੋਣਾ ਸੀ ਉਹ ਤਾਂ ਆ ਗਿਆ, ਆ ਜਾ ਅੰਦਰ ਹੁਣ।
ਓਏ ਗੱਲ ਤਾਂ ਦੱਸ ਦੇ ਕੀ ਹੋਇਆ ਹੁਣ।
ਮੈਂ ਤੈਨੂੰ ਕਿਹਾ ਸੀ ਨਾ, ਮਤੇਰ ਤਾਂ ਮਤੇਰ ਹੀ ਹੁੰਦਾ, ਬਗਾਨਾ ਖੂਨ ਸੀ, ਉਬਲਣਾ ਤਾਂ ਸੀਗਾ ਹੀ। ਉਹਦੇ ਦਾ ਲੱਗਿਆ ਸੀ ਮੇਰਾ ਭਾਈ ਆ, ਮੇਰਾ ਭਾਈ ਆ, ਇੰਨਾ ਸਮਝਾਉਂਦੀ ਰਹੀ ਤੈਨੂੰ। ਕਰ ਲਾ ਕੇ ਉਹਨੂੰ ਭਾਂਡਾ। ਨਾਲੇ ਆਪਣੇ ਤਾਂ ਔਲਾਦ ਵੀ ਹੈ ਨਹੀਂ, ਰਹਿੰਦਾ ਖੁੰਦਾ ਇਹਨੇ ਆਹ ਚੰਦ ਚਾੜਤਾ। ਬਦਨਾਮੀ ਪਤਾ ਕਿੰਨੀ ਹੋਊਗੀ ਹੁਣ। ਆਪਾਂ ਤਾਂ ਰਹਿ ਗਏ ਉਹੇ ਜਿਹੇ ਦੇ ਉਹੇ ਜਿਹੇ, ਇਹਨਾਂ ਦਾ ਵਾਰਸ ਆਊਗਾ ਹੁਣ, ਤੇ ਨਾਲੇ ਸਾਰੀ ਜ਼ਮੀਨ ਜਾਇਦਾਦ ਦਾ ਹੱਕਦਾਰ ਨਾ ਉਹੀ ਹੋਊਗਾ। ਆਪਾਂ ਕਿੰਨੀ ਕੁ ਉਮਰ ਹੰਢਾ ਲਾਂਗੇ? ਤੋਰੀ ਜਾਣਾ ਇੱਕ ਦਿਨ।
ਉਹ ਫਿਰ ਹੁਣ ਇਹਦੇ 'ਚ ਮੇਰਾ ਕੀ ਕਸੂਰ ਆ ਦੱਸ? ਮੈਂ ਕਿਹੜਾ ਉਹਨੂੰ ਕਿਹਾ ਸੀ?
ਕਸੂਰ ਤੇਰਾ ਇਹ ਆ ਜਿਹੜਾ ਤੂੰ ਮੇਰੇ ਪਿੱਛੇ ਨਹੀਂ ਲੱਗਦਾ।
ਯਾਰ ਅੱਜ ਤੱਕ ਮੈਂ ਤੇਰੀ ਕੋਈ ਗੱਲ ਮੋੜੀ ਆ? ਦੱਸ ਮੈਨੂੰ। ਤੂੰ ਜੋ ਕਿਹਾ ਮੈਂ ਉਹ ਕੀਤਾ।
ਹੁਣ ਗੱਲ ਸੁਣ ਮੇਰੀ, ਨਾਲੇ ਸੱਪ ਵੀ ਮਰੂ ਤੇ ਨਾਲੇ ਸੋਟਾ ਵੀ ਨਹੀਂ ਟੁੱਟਣਾ।
ਕੀ ਮਤਲਬ? ਮੈਂ ਸਮਝਿਆ ਨਹੀਂ ਕੁਝ।
ਮਤਲਬ ਇਹ ਬੱਚਾ ਵੀ ਹੋਊਗਾ ਤੇ ਉਹ ਵੀ ਆਪਣਾ ਆਪਣਾ ਖੂਨ, ਗੋਦ ਵੀ ਨਹੀਂ ਲੈਣਾ ਪੈਣਾ, ਨਾਲੇ ਘਰ ਚੋਂ ਹੀ ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਣਾ, ਨਾਲੇ ਸ਼ਰੀਕ ਵੀ ਨਹੀਂ ਬਸਣ ਦੇਣੇ, ਥੇਲੀ ਵੀ ਆਪਣੀ ਵਧੂਗੀ।
ਉਹ ਯਾਰ ਗਗਨ, ਤੂੰ ਕੀ ਕਹੀ ਜਾਂਦੀ, ਮੈਨੂੰ ਸਮਝ ਨਹੀਂ ਆਉਂਦੀ, ਪਰ ਇਹ ਸਾਰਾ ਕੁਝ ਹੋਊ ਕਿਵੇਂ?
ਉਹ ਹੁਣ ਤੂੰ ਮੇਰੇ ਤੇ ਛੱਡ ਦੇ ਵੀ ਮੈਂ ਕੀ ਕਰਨਾ।
ਦੇਖ ਵੀ ਤੂੰ ਬਾਈ ਭਾਬੀ ਦੀ ਗੱਲ ਦਾ ਗੁੱਸਾ ਨਹੀਂ ਕਰਨਾ। ਉਹਨਾਂ ਨੂੰ ਨਾ ਮੈਂ ਬਿਨਾਂ ਦੱਸੀ ਤੇਰੇ ਨਾਲ ਵਿਆਹ ਕਰਾ ਲਿਆ।
ਤੁਸੀਂ ਕਿਹੋ ਜਿਹੀ ਗੱਲਾਂ ਕਰ ਰਹੇ ਹੋ? ਮੈਂ ਭਲਾ ਉਹਨਾਂ ਦੀ ਗੱਲਾਂ 'ਤੇ ਕਿਉਂ ਗੁੱਸਾ ਕਰਨ ਲੱਗੀ? ਨਾਲੇ ਆਪਾਂ ਇੱਕਦਮ ਤੋਂ ਵਿਆਹ ਕਰਾ ਕੇ ਉਹਨਾਂ ਦੇ ਸਾਹਮਣੇ ਆਇਆ, ਓਬਵੀਅਸ ਜਿਹੀ ਗੱਲ ਆ, ਉਹਨਾਂ ਨੂੰ ਝਟਕਾ ਤਾਂ ਲੱਗੂਗਾ ਹੀ। ਹੁਣ ਆਪਣੇ ਤੋਂ ਵੱਡੇ ਆ, ਜੋ ਵੀ ਕਹਿੰਦੇ ਆ ਆਪਣਾ ਚੰਗਾ ਹੀ ਕਹਿੰਦੇ ਨੇ, ਤੁਹਾਨੂੰ ਬਹੁਤ ਪਿਆਰ ਕਰਦੇ ਨੇ ਕਿ ਉਹ ਮੈਨੂੰ ਜਾਣਦੇ ਨਹੀਂ ਨਾ ਹੈਗੇ।
ਹਾਂ
ਜੇ ਜਾਣਦੇ ਹੁੰਦੇ ਉਹ ਕਿਉਂ ਬੋਲਦੇ ਐਵੇਂ ਕੁਛ? ਪਰ ਕੋਈ ਨਹੀਂ, ਮੈਂ ਨਾ ਹੌਲੀ ਹੌਲੀ ਸਾਰਾ ਕੁਛ ਠੀਕ ਕਰ ਲਿਓ ਇਹਨਾਂ ਨਾਲ।
ਹਾਂ ਪੀਤੂ, ਮੈਨੂੰ ਪਤਾ ਐਂ ਤਾਂ ਤੂੰ ਬਹੁਤ ਸਿਆਣੀ ਆ, ਪਰ ਫਿਰ ਵੀ ਦੇਖ ਤੂੰ, ਮੈਂ ਤੇਰੀ ਕੋਈ ਗੱਲ ਨਹੀਂ ਮੋੜੀ ਹੈ ਨਾ। ਇਹਨਾਂ ਦੇ ਉੱਤੋਂ ਦੀ ਹੋ ਕੇ ਮੈਂ ਵਿਆਹ ਕਰਾਇਆ ਤੇਰੇ ਨਾਲ, ਪਰ ਤੂੰ ਹੌਲੀ ਹੌਲੀ ਸਾਰੀਆਂ ਚੀਜ਼ਾਂ ਮੈਨੇਜ ਕਰਨ ਲੱਗ ਜਾਏਂਗੀ।
ਉਹ ਟੈਨਸ਼ਨ ਨਾ ਤੁਸੀਂ ਲਵੋ ਹੀ ਨਾ, ਮੈਨੂੰ ਪਤਾ ਮੈਂ ਕਿਵੇਂ ਦਿਲ ਜਿੱਤਣਾ ਇਹਨਾਂ ਦਾ।
ਹਾਂ,
ਬਸ ਤਿੰਨ ਚਾਰ ਦਿਨਾਂ ਦੀ ਖੇਡ ਆ, ਮੈਂ ਤਾਂ ਐਵੇਂ ਹੀ ਸਾਰਾ ਕੁਝ ਠੀਕ ਕਰ ਲੂੰਗੀ।
ਤੇ ਇੱਕ ਗੱਲ ਹੋਰ, ਤੂੰ ਜੋ ਵੀ ਇਹ ਤੈਨੂੰ ਗੱਲ ਕੋਈ ਕਹਿੰਦੇ ਆ ਨਾ, ਉਹਨਾਂ ਦੇ ਕਹਿਣੇ 'ਚ ਹੋ ਕੇ ਕਰਨੀ ਆ, ਕਦੇ ਵੀ ਇਹਨਾਂ ਤੋਂ ਬਾਹਰ ਹੋ ਕੇ ਕੋਈ ਗੱਲ ਨਹੀਂ ਕਰਨੀ।
ਤੁਸੀਂ ਨਾ ਬਿਲਕੁਲ ਫਿਕਰ ਨਾ ਕਰੋ, ਮੈਂ ਇਹਨਾਂ ਦੀ ਕੋਈ ਗੱਲ ਨਹੀਂ ਮੋੜਦੀ।
ਹਾਂ ਚੱਲ ਵੀ ਤੂੰ ਹੁਣ ਤੂੰ ਵੀ ਰੈਸਟ ਕਰ ਲਾ, ਥੱਕ ਗਈ ਹੋਵੇਂਗੀ, ਤੇ ਮੈਂ ਬਾਈ ਨਾਲ ਗੱਲ ਕਰ ਲਾਂ ਨਾਲੇ ਭਾਬੀ ਨਾਲ, ਠੀਕ ਹੈ?
ਕਾਫੀ ਸਮਾਨ ਜਿਹਾ ਲਿਆਉਣ ਵਾਲਾ ਗਾ ਤੇ ਮੈਂ ਲਿਸਟ ਬਣਾ ਦਿੰਦੀ ਹਾਂ, ਲੈ ਆਇਓ ਤੁਸੀਂ।
ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਮੈਂ ਲੈ ਆਉਂਗਾ।
ਹਾਂ ਜੀ।
ਬਾਈ ਬਾਈ ਹੁਣ ਤਾਂ ਬਹੁਤ ਦਿਨ ਹੋ ਗਏ, ਹੁਣ ਤਾਂ ਨਾ ਮੂੰਹ ਮੋਟਾ ਕਰੋ ਮੇਰੇ ਕੰਨਿਓ। ਤੇ ਨਾਲੇ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ। ਮੈਂ ਨਾ ਕੰਮ ਦਾ ਪਤਾ ਕੀਤਾ ਸੀ, ਮੈਨੂੰ ਚੰਡੀਗੜ੍ਹ ਜਾਣਾ ਪੈਣਾ ਕੰਮ ਲਈ।
ਤੇਰੀ ਮਰਜ਼ੀ ਹੈ ਭਾਈ, ਜਿੱਥੇ ਮਰਜ਼ੀ ਜਾ। ਅੱਗੇ ਕਿਹੜਾ ਤੂੰ ਸਾਰੇ ਕੰਮ ਸਾਨੂੰ ਪੁੱਛ ਕੇ ਕਰਦਾ।
ਲੈ ਐਂ ਕਾਹਤੋਂ ਬੋਲੀ ਜਾਂਦੇ ਹੋ ਜਵਾਕ ਨੂੰ? ਫੇਰ ਕੀ ਐ, ਦੱਸ ਗਲਤੀ ਹੋ ਗਈ, ਦੁਨੀਆ ਕਰਾਉਂਦੀ ਐ, ਕਰਾ ਲਿਆ ਕਰਾ ਲਿਆ, ਛੱਡੋ ਗੁੱਸਾ ਤੁਸੀਂ। ਕੋਈ ਗੱਲ ਨਹੀਂ ਕੁਲਦੀਪ, ਕਦੋਂ ਜਾਣਾ ਤੂੰ ਕੰਮ ਤੇ?
ਭਾਬੀ ਮੈਂ ਕੱਲ੍ਹ ਨੂੰ ਹੀ ਜਾਣਾ, ਉਹ ਤਾਂ ਸ਼ਾਮ ਨੂੰ ਹੀ ਕਹਿੰਦੇ ਸੀ ਅੱਜ, ਫਿਰ ਮੈਂ ਕਿਹਾ ਚੱਲ ਕੱਲ੍ਹ ਨੂੰ ਵਗ ਜੂੰਗਾ ਮੈਂ।
ਅੱਛਾ, ਤੂੰ ਉੱਥੇ ਹੀ ਰਿਹਾ ਕਰਨਾ ਕਿ ਕਿਵੇਂ ਅਪ ਡਾਊਨ ਕਰਿਆ ਕਰੇਗਾ ਫਿਰ?
ਨਹੀਂ ਨਹੀਂ ਭਾਬੀ, ਉੱਥੇ ਹੀ ਰਹਿਣਾ ਪਊਗਾ ਮੈਨੂੰ।
ਅੱਛਾ।
ਮਹੀਨੇ ਵੀਹ ਦਿਨਾਂ ਦੀ ਗੱਲ ਆ, ਫਿਰ ਉਹ ਤੋਂ ਬਾਅਦ ਮੈਂ ਕੋਈ ਹੋਰ ਸੈਟਿੰਗ ਕਰ ਲੂੰਗਾ।
ਲੈ, ਹੋਰ ਸੈਟਿੰਗ ਦੀ ਕੀ ਗੱਲ ਹੈ, ਮਹੀਨੇ ਵੀਹ ਦਿਨਾਂ ਦੀ ਗੱਲ ਹੈ। ਤੂੰ ਆਰਾਮ ਨਾਲ ਕੰਮ ਕਰ, ਘਰੇ ਫਿਕਰ ਨਾ ਕਰੀਂ। ਨਾਲੇ ਉਹ ਤਾਂ ਜਵਾਕਾਂ ਵਰਗੀ ਆ, ਸਾਡੇ ਕੋਲ ਰਹਿ ਲੂਗੀ, ਜੀ ਲਾ ਲੂਗੀ ਇੱਥੇ ਉਹ।
ਉਹ ਤਾਂ ਭਾਬੀ ਮੈਂ ਉਹਨੂੰ ਸਮਝਾ ਦੂੰਗਾ, ਪਰ ਤੁਸੀਂ ਜਿਵੇਂ ਮੇਰਾ ਖਿਆਲ ਰੱਖਿਆ, ਤੁਸੀਂ ਉਹਦਾ ਵੀ ਨਾਲ ਨਾਲ ਉਵੇਂ ਹੀ ਰੱਖਿਓ।
ਤੂੰ ਬੇਫਿਕਰ ਹੋ ਜਾ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਗੱਲਾਂ ਸੁਣ ਲੈ ਇਹਦੀਆਂ, ਕਹਿੰਦਾ ਜਿਵੇਂ ਮੇਰਾ ਖਿਆਲ ਰੱਖਿਆ ਉਹਦਾ ਵੀ ਐਂ ਰੱਖਿਓ। ਉਹ ਜਿਹੇ ਜਿਹੇ ਫੁੱਲ ਤੂੰ ਪਾਤੇ ਸਾਡੇ, ਉਹ ਜਿਹੇ ਉਹ ਪਾ ਦੂਗੀ।
ਕਿਉਂ ਬੋਲੀ ਜਾਂਦੇ ਹੋ? ਓਏ ਛੱਡੋ ਗੁੱਸੇ ਨੂੰ ਹੁਣ।
ਭਾਬੀ ਜੀ,
ਲੈ ਲੈ, ਬਹਿ ਜਾ ਬਹਿ ਜਾ ਬਹਿ ਜਾ ਪੀ ਲੈ, ਤੂੰ ਚਾਹ ਪੀ, ਫੜ ਲੈ। ਕੁਲਦੀਪ, ਤੂੰ ਵੀ ਪੀ ਲੈ ਚਾਹ। ਲੈ
ਬਈ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਇੱਕ ਵਾਰੀ ਮੈਂ ਕਿਹਾ ਦੱਸਣ ਦਾ ਮੇਰਾ ਫਰਜ਼ ਬਣਦਾ।
ਤੂੰ।
ਜੇ ਮੈਂ ਇਹਦੇ ਬਿਨਾਂ ਦੱਸੇ ਚਲਾ ਜਾਂਦਾ, ਫਿਰ ਤੂੰ ਕਹਿ ਦਿੰਦਾ ਮੈਨੂੰ ਦੱਸ ਕੇ ਨਹੀਂ ਗਿਆ। ਤੂੰ ਮੇਰੇ ਤੋਂ ਵੱਡਾ ਗਾ, ਤਾਂ ਕਰਕੇ ਮੈਂ ਤੈਨੂੰ ਦੱਸ ਰਿਹਾ ਹਾਂ। ਬਾਕੀ ਜਿਵੇਂ ਤੁਹਾਨੂੰ ਠੀਕ ਲੱਗਦਾ ਮੈਨੂੰ ਦੱਸ ਦਿਓ, ਮੈਂ ਉਵੇਂ ਹੀ ਕਰ ਲੂੰਗਾ।
ਚੱਲ ਕੋਈ ਗੱਲ ਨਹੀਂ, ਅਸੀਂ ਤਾਂ ਫੇਰ ਵੀ ਵੱਡੇ ਆ, ਸਾਨੂੰ ਤਾਂ ਫੇਰ ਵੀ ਤੇਰੇ ਤੇ ਤਰਸ ਆਉਂਦਾ। ਜੇ ਤੂੰ ਫੈਸਲਾ ਕਰ ਹੀ ਲਿਆ ਤੇ ਜਾ ਵੜ ਫਿਰ।
ਹੋਰ ਬਈ, ਹੁਣ ਵਿਹਲੇ ਰਹਿ ਕੇ ਵੀ ਕਿੱਥੇ ਸਰੂਗਾ, ਕਮਾਈ ਤਾਂ ਕਰਨੀ ਪੈਣੀ ਹੈ ਨਾ। ਬਾਕੀ ਹੁਣ ਕਬੀਲਦਾਰੀ ਹੋ ਗਈ।
ਕੱਲ ਨੂੰ ਐ ਭਈ ਕੋਈ ਜਵਾਕ ਜੱਲਾ ਵੀ ਹੋਊ, ਉਹਦਾ ਵੀ ਕੁਝ ਬਣਾਉਣਾ ਹੈ। ਜ਼ਰੂਰੀ ਹੈ। ਆਪਦਾ ਕੰਮ ਤੇ ਧਿਆਨ ਦੇ, ਛੱਡ ਪਿਛਲੀਆਂ ਗੱਲਾਂ ਨੂੰ, ਹੁੰਦੀਆਂ ਹੀ ਰਹਿੰਦੀਆਂ ਨੇ ਛੋਟੀਆਂ ਮੋਟੀਆਂ ਗੱਲਾਂ ਤਾਂ। ਤੇ ਬੇਫਿਕਰ ਹੋ ਕੇ ਕੰਮ ਕਰੀ ਆਪਦਾ ਮਨ ਲਾ ਕੇ।
ਠੀਕ ਹੈ ਭਾਬੀ।
ਚੱਲ ਕੋਈ ਨਹੀਂ, ਹੁਣ ਤੂੰ ਚਿੰਤਾ ਨਾ ਕਰੀਂ, ਠੀਕ ਹੈ? ਇਹਦਾ ਧਿਆਨ ਅਸੀਂ ਆਪੇ ਰੱਖ ਲਾਂਗੇ।
ਜਾ ਪੀਤੂ, ਤੂੰ ਜਾ ਕੇ ਇਹਦੀ ਪੈਕਿੰਗ ਕਰ ਦੇ।
ਹੁਣ
ਫਿਰ ਤੁਸੀਂ ਵਾਪਿਸ ਕਦੋਂ ਆਉਂਗੇ?
ਲੈ, ਹਾਲੇ ਮੈਨੂੰ ਚੱਲ ਤਾਂ ਜਾਣ ਦੇ, ਹਾਲੇ ਤਾਂ ਮੈਂ ਇੱਥੇ ਹੀ ਹਾਂ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਜਲਦੀ ਗੇੜਾ ਮਾਰਨ ਦੀ।
ਕੋਸ਼ਿਸ਼ ਕਿਉਂ, ਤੁਹਾਨੂੰ ਪਤਾ ਹੀ ਹੋਊਗਾ ਕਿੰਨੇ ਦਿਨ ਦਾ ਕੰਮ ਆ।
ਹਾਲੇ ਉਹਨਾਂ ਨੇ ਕੁਛ ਨਹੀਂ ਦੱਸਿਆ ਮੈਨੂੰ, ਕਿੰਨੇ ਦਿਨ ਦਾ ਕੰਮ ਆ, ਕਿੰਨੇ ਦਾ ਨਹੀਂ। ਤੂੰ ਬਾਈ ਅਤੇ ਭਾਬੀ ਦਾ ਖਿਆਲ ਰੱਖੀ, ਨਾਲੇ ਮੈਂ ਉਹਨਾਂ ਨੂੰ ਸਾਰੀ ਗੱਲ ਸਮਝਾਤੀ ਹੈ, ਠੀਕ ਹੈ? ਜਿਹੜੀ ਵੀ ਚੀਜ਼ ਦੀ ਤੈਨੂੰ ਲੋੜ ਹੋਈ, ਤੂੰ ਇੱਕ ਵਾਰੀ ਬਾਈ ਨੂੰ ਕਹਿ ਦਿਆ ਕਰੀਂ, ਠੀਕ ਹੈ ਨਾ? ਬਾਕੀ ਮੈਂ ਤੈਨੂੰ ਫੋਨ ਕਰਦਾ ਰਿਹਾ ਕਰੂੰਗਾ।
ਫੋਨ ਯਾਦ ਨਾਲ ਕਰ ਲਿਓ, ਨਾਲੇ ਇੱਥੇ ਟੈਨਸ਼ਨ ਨਾ ਲਓ। ਵੀਰਾ ਤੇ ਭਾਬੀ ਨਾ ਬਹੁਤ ਚੰਗੇ ਨੇ, ਉਹਨਾਂ ਨਾਲ ਤਾਂ ਨਾ ਮੈਂ ਆਪਣੇ ਆਪ ਰਹਿ ਲੂੰਗੀ।
ਹਾਂ, ਮੈਨੂੰ ਪਤਾ ਉਹਨਾਂ ਦਾ ਸੁਭਾਅ ਵਧੀਆ, ਚਾਹੇ ਬੋਲਣ ਦੇ ਰੁੱਖੇ ਨੇ, ਪਰ ਦਿਲ 'ਚ ਉਹਨਾਂ ਦੇ ਕੁਛ ਨਹੀਂ ਹੈਗਾ, ਠੀਕ ਹੈ ਨਾ? ਤੂੰ ਆਪਦਾ ਖਿਆਲ ਰੱਖੀ। ਚੰਗਾ।
ਹਾਂਜੀ, ਤੁਸੀਂ ਵੀ ਆਪਣਾ ਧਿਆਨ ਰੱਖਿਓ।
ਹਾਂ ਹਾਂ,
ਮੈਨੂੰ ਪਹੁੰਚ ਕੇ ਫੋਨ ਕਰ ਦਿਓ।
ਜ਼ਰੂਰ ਕਰਦਾ। ਚੱਲ ਚੰਗਾ।
ਪੀਤੂ
ਹਾਂਜੀ।
ਚਲਾ ਗਿਆ ਦੀਪ?
ਹਾਂਜੀ, ਉਹ ਚਲੇ ਗਏ।
ਅੱਛਾ, ਮੈਂ ਤੈਨੂੰ ਇਹ ਕਹਿੰਦਾ ਸੀ ਵੀ ਤੂੰ ਸਾਡੀ ਕਿਸੇ ਵੀ ਗੱਲ ਨੂੰ ਨਾ ਦਿਲ ਤੇ ਨਾ ਲਾਈਂ, ਠੀਕ ਹੈ? ਤੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਨਾ ਤਾਂ ਤੂੰ ਮੈਨੂੰ ਦੱਸ ਦੀ, ਠੀਕ ਹੈ ਨਾ? ਬੋਲਦੀ ਨਹੀਂ ਹੈ?
ਹਾਂ ਹਾਂ, ਸ਼ੋ ਤੇਰੇ ਜੇਠ ਜੀ ਨੇ ਕਿਹਾ, ਬਿਲਕੁਲ ਸਹੀ ਕਿਹਾ। ਨਾ ਵੀਰ ਜੀ ਕੀ ਹੁੰਦਾ, ਜੇਠ ਜੀ ਕਿਹਾ ਕਰ, ਸੋਹਣਾ ਲੱਗਦਾ ਹੈ।
ਹਾਂ
ਨਾਲੇ ਨਾ ਕਦੇ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਚਾਹੇ ਅੱਧੀ ਰਾਤ ਨੂੰ ਆਵਾਜ਼ ਮਾਰ ਲਈ ਇਹਨਾਂ ਨੂੰ। ਕੁਲਦੀਪ ਤੇ ਇਹਦੇ 'ਚ ਕੋਈ ਫਰਕ ਨਹੀਂ, ਉਵੇਂ ਹੀ ਸਮਝ ਵੀ ਕੁਲਦੀਪ ਹੀ ਹੈ ਇੱਥੇ ਤੇਰੇ ਕੋਲੇ।
ਹਾਂ, ਤੇ ਇੱਥੇ ਕੁਲਦੀਪ ਦੇ ਨਾ ਹੋਣ ਦੀ ਕਮੀ ਨਹੀਂ ਆਉਣ ਦਿੰਦਾ ਮੈਂ ਤੈਨੂੰ, ਠੀਕ ਹੈ ਨਾ? ਹਾਂ, ਐ ਤਾਂ ਸਿਆਣੀ ਐ।
ਅਮ ਐਂ ਕਰ, ਹੁਣ ਤੇਰੇ ਜੇਠ ਜੀ ਨੂੰ ਨਾ ਚੂਰੀ ਕੁੱਟ ਕੇ ਦੇ ਦੇ, ਇਹਨੂੰ ਮਿੱਠੀ ਚੂਰੀ ਬੜੀ ਪਸੰਦ ਹੈ। ਤੁਸੀਂ ਅੰਦਰ ਬੈਠੋ ਤੇ ਮੈਂ ਨਾ ਫਰੈਸ਼ ਹੋ ਆਵਾਂ।
ਹਾਂ ਹਾਂ, ਠੀਕ ਹੈ।
ਮੈਨੂੰ ਨਾ ਵੀਰ ਜੀ ਕੁਛ ਸਹੀ ਨਹੀਂ ਲੱਗ ਰਹੇ, ਪਰ ਐਵੇਂ ਕਿਵੇਂ ਹੋ ਸਕਦਾ? ਉਹ ਤਾਂ ਉਹਨਾਂ ਦੇ ਭਾਈ ਨੇ, ਉਹ ਥੋੜ੍ਹੀ ਐਵੇਂ ਦਾ ਕੁਛ ਕਰਨਗੇ। ਮੈਂ ਵੀ ਨਾ ਕੁਛ ਜ਼ਿਆਦਾ ਹੀ ਸੋਚ ਲੈਂਦੀ ਹਾਂ। ਉਹ ਤਾਂ ਮੈਨੂੰ ਜਵਾਕਾਂ ਵਾਂਗੂ ਰੱਖਦੇ ਆ ਨਾ। ਮੈਂ ਚੂਰੀ ਦੇ ਆਉਂਦੀ ਹਾਂ ਉਹਨਾਂ ਨੂੰ। ਵੀਰ ਜੀ ਕਿੱਥੇ ਗਏ? ਤੁਸੀਂ ਇੱਥੇ ਬੈਠੇ ਹੋ? ਆ ਚੂਰੀ ਬਣਾਈ ਸੀ।
ਉਹ ਕੋਈ ਨਹੀਂ, ਬੈਠ ਤੂੰ, ਚੂਰੀ ਵੀ ਖਾ ਲੈਨੇ ਕਿ ਤੂੰ ਇੰਨੇ ਪਿਆਰ ਨਾਲ ਬਣਾ ਕੇ ਲੈ ਕੇ ਆਈ ਆ। ਮੈਂ ਕਹਿੰਦਾ ਸੀ ਪਹਿਲਾਂ ਤੂੰ ਖਾ ਲਾ ਥੋੜੀ ਜਿਹੀ, ਥੋੜੀ ਜ਼ਿਆਦਾ ਮਿੱਠੀ ਹੋ ਜੂ। ਕੀ ਹੋਇਆ?
ਮੈਂ ਖਾਂਦੀ ਨਹੀਂ ਹੁੰਦੀ, ਮੈਨੂੰ ਪਸੰਦ ਨਹੀਂ ਇਹ।
ਮੈਂ ਤਾਂ ਇਹ ਕਹਿੰਦਾ ਸੀ ਵੀ ਪਹਿਲਾਂ ਥੋੜੀ ਜਿਹੀ ਤੂੰ ਵੀ ਖਾ ਲਾ, ਮਿੱਠੀ ਹੋ ਜੂਗੀ ਨਾ।
ਨਹੀਂ, ਤੁਸੀਂ ਉਹ ਖਾਓ, ਮੈਂ ਖਾਂਦੀ ਨਹੀਂ ਹੁੰਦੀ ਆਹ।
ਖਾਂਦੀ ਨਹੀਂ? ਚੱਲ ਕੋਈ ਨੀ, ਚੂਰੀ ਤਾਂ ਖਾਵਾਂਗੇ ਫੇਰ, ਪਹਿਲਾਂ ਆਪਾਂ ਦੋ ਗੱਲਾਂ ਤਾਂ ਕਰ ਲਈਏ। ਤੇਰਾ ਵੀ ਜੀ ਨਹੀਂ ਲੱਗਦਾ ਹੋਣਾ, ਹੈ ਨਾ?
ਨਹੀਂ, ਇੱਥੇ ਮੇਰਾ ਜੀ ਲੱਗ ਗਿਆ, ਤੁਸੀਂ ਤੇ ਭਾਬੀ ਹੈਗੇ ਤਾਂ ਹੈਗੇ ਹੋ ਇੱਥੇ।
ਹਾਂ, ਉਹੀ ਕਹਿਣਾ ਵੀ ਕਿਸੇ ਗੱਲੋਂ ਘਬਰਾਈ ਨਾ, ਮੈਂ ਹੈਗਾ ਨਾ। ਠੀਕ ਹੈ ਕਿ ਨਹੀਂ?
ਹਮ।
ਬੋਲੋ, ਖੁਦਰ ਕੀ ਦੇਖਦੇ ਹੋ?
ਕੁਛ ਵੀ ਨਹੀਂ, ਮੈਂ ਤਾਂ ਦੀਦੀ ਨੂੰ ਦੇਖ ਰਹੀ ਸੀ।
ਉਹ ਕੋਈ ਨਾ, ਦੀਦੀ ਵੀ ਇੱਥੇ ਹੀ ਆ। ਉਹ ਡਰੀ ਕਿਉਂ ਜਾਂਦੇ ਹੋ? ਗੱਲ ਤਾਂ ਸੁਣ ਲਓ ਮੇਰੀ। ਲੈ, ਉਹ ਮੈਂ ਤਾਂ ਜੀ ਲਵਾਉਣਾ ਤੇਰਾ, ਕਿਉਂ ਘਬਰਾਈ ਜਾਂਦੀ ਆ? ਤੈਨੂੰ ਕਿਹਾ ਤਾਂ ਹੈ ਵੀ ਮੇਰੇ ਤੇ ਕੁਲਦੀਪ 'ਚ ਕੋਈ ਫਰਕ ਨਾ ਸਮਝੀ।
ਵੀਰ ਜੀ, ਮੈਂ ਨਾ ਕੰਮ ਕਰਨਾ ਆ।
ਲੈ, ਡਰ ਗਈ ਹੈ ਯਾਰ।
ਨਾਲੇ ਨਾ ਜੇਠ ਤੇ ਘਰ ਵਾਲੇ 'ਚ ਬੜਾ ਫਰਕ ਨਹੀਂ ਹੁੰਦਾ। ਤੇ ਵੈਸੇ ਵੀ ਕੁਲਦੀਪ ਨਾ ਜ਼ਿੰਮੇਵਾਰੀ ਲਾ ਕੇ ਗਿਆ ਸਾਡੀ। ਹੁਣ ਇਹ ਥੋੜੋ ਆ ਕਿ ਤੈਨੂੰ ਖੁੱਲੀ ਛੱਡ ਦਈਏ ਤੇ ਤੂੰ ਬਾਹਰ ਫਿਰਦੀ ਰਵੇਂ। ਜਿਵੇਂ ਤੇਰੇ ਜੇਠ ਜੀ ਕਹਿੰਦੇ ਆ, ਉਹਦੀ ਗੱਲ ਮੰਨਿਆ ਕਰ, ਸਮਝ ਗਈ ਨਾ? ਸਮਝ ਰਹੀ ਆ ਤੂੰ ਮੇਰੀ ਗੱਲ, ਮੈਂ ਕੀ ਕਹਿਣੀ ਆ?
ਹਾਂਜੀ ਭਾਬੀ ਜੀ।
ਹਾਂ, ਜਿਵੇਂ ਕਹਿੰਦੇ ਨੇ, ਜਿੱਥੇ ਕਹਿੰਦੇ ਨੇ ਬੈਠ ਜਾ ਕਰ, ਚੰਗੀ ਰਹੇਂਗੀ। ਨਹੀਂ ਐਵੇਂ ਬੱਚੇ, ਤੂੰ ਕੋਰਟ ਮੈਰਿਜ ਤਾਂ ਕਰਾਈ ਬੈਠੀ ਆ, ਘਰਦਿਆਂ ਨੇ ਤੈਨੂੰ ਘਰੋਂ ਕੱਢਤਾ, ਕੁਲਦੀਪ ਆਪਣੇ ਕੰਮ ਤੇ ਚਲਾ ਗਿਆ। ਜੇ ਤੈਨੂੰ ਅਸੀਂ ਕੱਢਤਾ ਤਾਂ ਤੂੰ ਕਿੱਥੇ ਜਾਏਂਗੀ? ਔਖਾ ਹੋ ਜਾਊਗਾ ਨਾ। ਤਾਂ ਕਿਹਦੀ ਗੱਲ ਮੰਨੇਗੀ?
ਤੁਹਾਡੀ ਭਾਬੀ ਜੀ।
ਮੇਰੀ ਨਹੀਂ, ਜੇਠ ਜੀ ਦੀ।
ਓਹੋ ਗਗਨ, ਤੂੰ ਵੀ ਓਵਰ ਕਰੀ ਜਾਂਦੀ ਆ।
ਜਾ।
ਓਏ ਬਹੁਤ ਸਿਆਣੀ ਆ, ਆਪਣੀ ਗੱਲ ਭਲਾ ਕਿਵੇਂ ਮੋੜੂਗੀ? ਮੋੜਦੀ ਨਹੀਂ ਨਾ।
ਤੁਹਾਨੂੰ ਤਾਂ ਗੱਲ ਮਨਾਉਣੀ ਓ ਨਹੀਂ ਆਉਂਦੀ ਹੈ ਨਾ। ਕੋਈ ਗੱਲ ਨਹੀਂ, ਤੂੰ ਬੈਠ ਅੰਦਰ, ਮੈਂ ਆਉਣੀ ਆ। ਕੀ ਹੋ ਗਿਆ? ਅ ਘਬਰਾਈ ਜੀ ਕਾਹਤੋਂ ਪਈ ਆ?
ਦੀਦੀ, ਉਹ ਉਹ ਨਾ ਅੰਦਰ ਵੀਰ ਜੀ।
ਵੀਰ ਜੀ? ਮੈਂ ਕਿੰਨੇ ਵਾਰੀ ਕਿਹਾ ਤੈਨੂੰ, ਵੀਰ ਜੀ ਨਹੀਂ, ਜੇਠ ਜੀ ਨੇ ਉਹ ਤੇਰੇ, ਸਮਝ ਗਈ? ਵੀਰ ਜੀ ਪਤਾ ਕੌਣ ਹੁੰਦਾ ਹੈ? ਵੀਰ ਜੀ ਤਾਂ ਉਹ ਹੁੰਦਾ ਹੈ ਜੋ ਅਹ, ਮਤਲਬ ਆਪਣੇ ਆਪਣੇ ਰਿਸ਼ਤੇਦਾਰ ਹੋਣ, ਉਹਨਾਂ ਨੂੰ ਵੀਰ ਜੀ ਕਹਿੰਦੇ ਹੁੰਦੇ ਨੇ। ਇਹ ਤਾਂ ਤੇਰਾ ਜੇਠ ਹੈ। ਜੇਠ ਤੇ ਘਰ ਵਾਲੇ 'ਚ ਬੜਾ ਫਰਕ ਨਹੀਂ ਹੁੰਦਾ, ਤਾਂ ਕਰਕੇ ਕਹਿੰਦੀ ਆ।
ਉਹ ਕੀ ਹੋ ਗਿਆ ਹੁਣ, ਨਾਰਾਜ਼ ਕਿਉਂ ਹੋਈ ਪਈ ਆ?
ਤੇਥੋਂ ਤਾਂ ਇੱਕ ਕੰਮ ਨਹੀਂ ਹੁੰਦਾ, ਇੱਕ ਕੰਮ ਵੀ। ਮੈਨੂੰ ਤਾਂ ਸੱਚੀ ਤੇਰੇ ਤੇ ਮੈਨੂੰ ਭਰੋਸਾ ਕਰਨਾ ਹੀ ਨਹੀਂ ਚਾਹੀਦਾ ਤੇਰੇ ਤੇ। ਉਹ ਤੂੰ ਸੋਚ, ਤੈਨੂੰ ਇਹੋ ਜਿਹੀ ਘਰ ਵਾਲੀ ਮਿਲੀ ਹੈ ਜਿਹੜੀ ਤੈਨੂੰ ਆਜ਼ਾਦੀ ਦਿੰਦੀ ਹੈ, ਤੇ ਤੇਥੋਂ ਆਜ਼ਾਦੀ ਦਾ ਫਾਇਦਾ ਵੀ ਨਹੀਂ ਚੱਕਿਆ ਜਾਂਦਾ।
ਓਹੋ, ਐਂ ਕਿਉਂ ਕਰਦੀ ਐ ਮੇਰੀ ਜਾਨ? ਤੈਨੂੰ ਪਤਾ ਮੈਂ ਕਰਤਾ ਰਿਹਾ ਅਸਲ 'ਚ।
ਉਹ ਬਸ ਕਰ, ਮੈਨੂੰ ਪਤਾ ਹੈ ਤੇਥੋਂ ਕੁਛ ਨਹੀਂ ਹੋਣਾ। ਹੁਣ ਇਹ ਵੀ ਤੂੰ ਮੇਰੇ ਤੇ ਹੀ ਛੱਡ ਦੇ।
ਉਹ ਬੱਚੀ ਹੈ, ਉਹ ਨਿਆਣੀ ਆ। ਮੈਨੂੰ ਇਹ ਆ ਵੀ ਪਿਆਰ ਨਾਲ ਮੰਨ ਲਓ।
ਅੱਛਾ, ਵਿਆਹ ਕਰਾ ਲਿਆ, ਬੱਚੀ ਹੈ ਹਜੇ ਉਹ।
ਹਾਂ ਜੇ ਉਹਨੇ ਓਏ ਉਹ ਤਾਂ ਮੰਨਦਾ।
ਉਹ ਮੌਕਾ ਤੈਨੂੰ ਮੈਂ ਦਊਂਗੀ, ਮੈਂ ਦੱਸੂੰਗੀ ਹੁਣ ਤੈਨੂੰ ਕੀ ਕਰਨਾ ਹੈ। ਤੂੰ ਬਸ ਤਿਆਰ ਰਹਿ, ਦੇਖਦਾ ਜਾ ਅੱਗੇ ਅੱਗੇ ਹੁੰਦਾ ਕੀ ਹੈ।
ਚੱਲ, ਜਿਵੇਂ ਤੂੰ ਕਹਿੰਦੀ ਹੈ ਉਵੇਂ ਮੈਂ ਕਰਦਾ।
ਪੀਤੂ, ਕੀ ਕਰਦੀ?
ਕੁਛ ਨਹੀਂ, ਬਸ ਭਾਬੀ ਜੀ ਬੈਠੇ ਸੀ।
ਅੱਛਾ, ਕੁਲਦੀਪ ਨਾਲ ਗੱਲ ਹੋਈ?
ਹਾਂਜੀ, ਉਹਨਾਂ ਨਾਲ ਹੀ ਗੱਲ ਹੋਈ ਆ ਹੁਣੇ।
ਕੀ ਕਹਿੰਦਾ ਸੀ?
ਬਸ ਕੁਛ ਨਹੀਂ, ਉਹ ਕੰਮ ਤੇ ਸੀਗੇ, ਮੈਂ ਜ਼ਿਆਦਾ ਗੱਲ ਨਹੀਂ ਕੀਤੀ ਫਿਰ।
ਅੱਛਾ, ਲੱਗ ਗਿਆ ਉਹਦਾ ਜੀ?
ਹਾਂਜੀ, ਕਹਿੰਦੇ ਸੀਗੇ ਵੀ ਥੋੜ੍ਹਾ ਹੀ ਕੰਮ ਆ, ਕੀ ਪਤਾ ਜਲਦੀ ਆ ਜਾਣ।
ਪੀਤੂ, ਦੇਖ ਨਾ, ਤੇਰਾ ਵਿਆਹ ਹੋ ਗਿਆ, ਚੱਲ ਜਿਵੇਂ ਵੀ ਹੋ ਗਿਆ, ਮੈਂ ਤੈਨੂੰ ਕੋਈ ਗਿਫਟ ਨਹੀਂ ਦਿੱਤਾ, ਮੈਂ ਤੇਰੇ ਲਈ ਗਿਫਟ ਲੈ ਕੇ ਆਈ ਹਾਂ।
ਕੀ?
ਟੌਪ ਮੈਨੂੰ ਪਾ ਕੇ ਦਿਖਾ, ਜਾ ਚੇਂਜ ਕਰਕੇ ਆ, ਮੈਂ ਦੇਖਣਾ ਕਿੰਨੀ ਸੋਹਣੀ ਲੱਗੇਗੀ ਤੂੰ। ਜਾ ਜਾ, ਭੱਜ ਕੇ ਜਾ।
ਮੈਂ ਪਾ ਕੇ ਆਈ ਭਾਬੀ ਜੀ।
ਗੱਲ ਸੁਣ ਮੇਰੀ,
ਹੂੰ
ਦੇਤਾ ਤੈਨੂੰ ਮੌਕਾ, ਸਾਂਭ ਲਾ ਜਾ ਕੇ। ਨਾਲੇ ਜਿਹੜਾ ਕੁਛ ਤੈਥੋਂ ਨਹੀਂ ਨਾ ਹੋਇਆ ਉਹ ਮੈਂ ਕਰਤਾ। ਰੂਮ 'ਚ ਕੱਪੜੇ ਚੇਂਜ ਕਰੀ ਜਾਂਦੀ ਆ ਉਹ, ਜਾਵੜਾ ਮਗਰ ਹੁਣ ਤੇ ਇਹ ਮੌਕਾ ਹੱਥੋਂ ਨਹੀਂ ਜਾਣਾ ਚਾਹੀਦਾ, ਸਮਝ ਗਿਆ?
ਹੂੰ
ਜੇ ਅੱਜ ਨਾ ਨਾ ਤੈਥੋਂ ਕੁਛ ਹੋਇਆ ਤਾਂ ਫਿਰ ਵੇਖ ਲਈ। ਨਾਲੇ ਨਾ ਇਹਨੇ ਕਿਹੜਾ ਟਿੱਕੇ ਘਰੇ ਬੈਠਣਾ, ਆਸੇ-ਪਾਸੇ ਮੂੰਹ ਮਾਰੂਗੀ, ਸਾਂਭ ਲਾ ਮੌਕਾ।
ਘਬਰਾ ਨਾ, ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ?
ਹੈਗਾ, ਜਾ ਜਾਵੜਾ। ਐਨੇ ਮੌਕੇ ਦਿੱਤੇ ਨੇ, ਵਿਸ਼ਵਾਸ ਨਹੀਂ।
ਤੁਸੀਂ ਇੱਥੇ ਕੀ ਕਰ ਰਹੇ ਹੋ?
ਮੈਂ ਤਾਂ ਐ ਦੇਖ ਰਿਹਾ ਸੀ, ਪਸੰਦ ਮੇਰੀ ਘੈਂਟ, ਟੌਪ ਪੂਰਾ ਜੱਚਦਾ ਤੇਰੇ ਤੇ।
ਫਿਰ ਇਹ ਟੋਪ ਤਾਂ ਭਾਬੀ ਜੀ ਨੇ ਦਿੱਤਾ ਮੈਨੂੰ।
ਓਏ ਭਾਬੀ ਨੂੰ ਵੀ ਤਾਂ ਮੈਂ ਹੀ ਦਿੱਤਾ ਸੀ। ਹੈ, ਮੇਰੀ ਗੱਲ ਸੁਣ, ਮੈਥੋਂ ਡਰਨ ਦੀ ਲੋੜ ਨਹੀਂ। ਤੈਨੂੰ ਕਿਹਾ ਤਾਂ ਹੈ ਵੀ ਜਿਹੋ ਜਿਹਾ ਤੇਰੇ ਲਈ ਕੁਲਦੀਪ, ਉਹੋ ਜਿਹਾ ਹੀ ਮੈਂ। ਸਮਝ ਗਈ ਨਾ?
ਪਰ ਉਹ ਉਹ ਗੱਲ ਤਾਂ ਠੀਕ ਆ, ਪਰ ਤੁਸੀਂ ਤੁਸੀਂ ਦੂਰ ਹੋ ਕੇ ਵੀ ਤਾਂ ਗੱਲ ਕਰ ਸਕਦੇ ਹੋ। ਤੁਹਾਨੂੰ ਕੋਈ ਕੰਮ ਸੀਗਾ?
ਹਾਂ, ਕਹੀ ਤਾਂ ਹੈ ਨਾ, ਜੋ ਮੈਨੂੰ ਕੰਮ ਹੈ ਨਾ, ਉਹ ਤੂੰ ਹੀ ਪੂਰਾ ਕਰ ਸਕਦੀ ਹੈ।
ਤੁਹਾਡਾ ਮਤਲਬ ਕੀ ਆ?
ਮਤਲਬ ਨੂੰ ਤੂੰ ਕਿਹੜਾ ਨਿਆਣੀ ਆ, ਤੈਨੂੰ ਸਭ ਪਤਾ ਤਾਂ ਹੈ। ਮੇਰੀ ਗੱਲ ਸੁਣ।
ਤੁਸੀਂ ਨਾ ਇਹ ਸਭ ਕੁਝ ਕਰਨਾ ਬੰਦ ਕਰੋ, ਨਹੀਂ ਮੈਂ ਜਾ ਕੇ ਭਾਬੀ ਨੂੰ ਦੱਸੂੰਗੀ।
ਭਾਬੀ ਨੂੰ ਜਾਂ ਦੱਸ ਦੇ, ਜਾ ਦੱਸ ਦੇ। ਮੇਰੀ ਗੱਲ ਸੁਣ। ਇੱਥੇ ਤੇਰੀ ਗੱਲ ਕਿਸੇ ਨੇ ਨਹੀਂ ਸੁਣਨੀ, ਸਮਝ ਗਈ ਨਾ? ਹੁਣ ਮੈਂ ਜੋ ਜੋ ਕਹਿਣਾ ਉਹ ਕਰੀ ਚੱਲ।